ਕਿਸਾਨ ਭਰਾਵੋ, ਛੱਲੀਆਂ ਨੂੰ ਦੇਖ ਕੇ ਤਾਂ ਮਨ ਖੁਸ਼ ਹੋਇਆ ਹੋਵੇਗਾ, ਪਰ ਜਿਸ ਕਿਸਾਨ ਦੀ ਇਹ ਫਸਲ ਆ ਉਹਦੇ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗਾ, ਤੁਹਾਡੀ ਹੋਰ ਵੀ ਰੂਹ ਖੁਸ਼ ਹੋ ਜੂਗੀ, ਤਾਜ਼ੀ ਹੋ ਜੂਗੀ, ਕਿਉਂਕਿ ਇਹ ਫਸਲ ਅੱਜ 90 ਦਾ ਅੰਕੜਾ ਪਾਰ ਕਰ ਗਈ, 90 ਦਿਨਾਂ ਦੀ ਹੈ ਤੇ ਟਰਾਲੀ 'ਚ ਵੀ ਪੈ ਗਈ। ਵੀਰੇ ਵਰਗੇ ਛੱਲੀਆਂ ਤੋੜੀ ਜਾਂਦੇ ਹੈਗੇ ਆ। ਜਿਹੜੇ ਖੇਤਾਂ ਦੇ ਵਿੱਚ ਕਈ ਵਾਰ ਲੱਗਦਾ ਹੈਗਾ ਵੀ ਯਾਰ ਸਾਡੇ ਖੇਤਾਂ ਦੇ ਵਿੱਚ ਕਣਕ ਤੋਂ ਬਾਅਦ ਮੱਕੀ ਸਾਇਲੇਜ ਵਾਲੀ ਲੱਗਦੀ ਹੈ, ਇਹਨੇ ਸ਼ਾਇਦ ਆਉਣ ਵਾਲੇ ਸਮੇਂ ਦੀ ਰੂਪਰੇਖਾ ਚੇਂਜ ਕਰ ਦੇਣੀ ਹੈਗੀ ਆ। ਕਹਿਣਾ ਕੁਝ ਹੋਰ ਹੁੰਦਾ, ਕਰਨਾ ਕੁਝ ਹੋਰ ਹੁੰਦਾ। ਵੀਰੇ ਨੇ ਕਰਕੇ ਦਿਖਾਇਆ ਹੈਗਾ। ਕਿੰਨੀ ਪੈਦਾਵਾਰ ਆ ਜੂਗੀ, ਵੀਰੇ ਨਾਲ ਵੀ ਸੰਪਰਕ ਕਰ ਲਿਓ, ਤੁਹਾਨੂੰ ਪਿੰਡ ਵੀ ਦੱਸਾਂਗਾ। ਤੇ ਅੱਜ ਕਾਫੀ ਵੀਰ ਹੋਰ ਵੀ ਇਹ ਫੀਲਡ ਨੂੰ ਦੇਖਣ ਆਏ ਆ, ਡੈਮੋ ਹੁੰਦੇ ਰਹਿੰਦੇ ਆ। ਪਹਿਲਾਂ ਆਪਾਂ ਨੂੰ ਵੀ ਭੁਲੇਖਾ ਲੱਗਦਾ ਸੀ ਵੀ ਫੋਨ ਤੇ ਗੱਲ ਕਿਵੇਂ ਹੋਊਗੀ, ਵੀਡੀਓ ਕਾਲ ਕਿਵੇਂ ਹੋਊਗੀ, ਪਰ ਜਦੋਂ ਚੀਜ਼ਾਂ ਸਾਹਮਣੇ ਪ੍ਰਤੱਖ ਹੋ ਜਾਂਦੀਆਂ ਹੈਗੀਆਂ ਫਿਰ ਉਹਨਾਂ ਨੂੰ ਵਿਖਿਆਨ ਕਰਨਾ ਸੌਖਾ ਹੋ ਜਾਂਦਾ ਹੈਗਾ। ਮੈਂ ਤੁਹਾਨੂੰ ਇਸ ਕੰਪਨੀ ਦੇ ਬੀਜ ਦੇ ਬਾਰੇ ਵੀ ਜਾਣਕਾਰੀ ਦੇਵਾਂਗਾ ਵੀ ਇਹ ਕਿੰਨੇ ਦਿਨ ਦਾ ਬੀਜ ਹੈ, ਸੁੱਕੀ ਕਿੰਨੀ ਝੜਦੀ ਹੈ, ਗਿੱਲੀ ਕਿੰਨੀ ਝੜਦੀ ਹੈ, ਤੇ ਆਹ ਜਿਹੜੀ ਮੱਕੀ ਹੈਗੀ ਕਣਕ ਦੇ ਵੱਢ ਤੋਂ ਬਾਅਦ ਬਿਜਾਈ ਹੋਈ ਹੈ। ਤੇ ਕਿਸਾਨ ਨੂੰ ਵੀ ਮਿਲਾ ਰਿਹਾ ਜਿਨ੍ਹਾਂ ਨੇ ਅੱਜ ਛੱਲੀਆਂ ਤੋੜ ਕੇ ਟਰਾਲੀ 'ਚ ਪਾ ਲਈਆਂ ਤੇ ਅੱਧੀ ਜੰਗ ਤੇ ਜਿੱਤ ਲਈ। ਬਹੁਤ ਧੰਨਵਾਦ। ਕਿਸਾਨ ਭਰਾਵੋ, ਇਹ ਮੇਰੇ ਨਾਲ ਵੀਰ ਹੈਗਾ ਜਿਹੜਾ ਇਸ ਖੇਤ ਦਾ ਮਾਲਕ ਹੈ, ਜਿਨ੍ਹਾਂ ਨੇ ਇਹ ਫੈਸਲਾ ਲੈ ਲਿਆ। ਬਾਈ, ਫੈਸਲਾ ਕਿਵੇਂ ਲੈ ਲਿਆ ਇਹ? ਕਿਉਂਕਿ ਲੋਕ ਤਾਂ ਮਹਿੰਗੇ ਮਹਿੰਗੇ ਬੀਜ ਲਾਉਂਦੇ ਨੇ ਹੈਗੇ ਆ ਤੇ ਫਿਰ ਉਹ ਉਹਨਾਂ ਨੂੰ ਕਈ ਵਾਰੀ ਇਹ ਵੀ ਕਿਹਾ ਜਾਂਦਾ ਵੀ ਤੁਸੀਂ ਯਾਰ ਅਪ੍ਰੈਲ 'ਚ ਪਕਾਵੀਂ ਮੱਕੀ ਨਹੀਂ ਲਾ ਸਕਦੇ ਹੈਗੇ। ਤੁਸੀਂ ਕਿੱਥੋਂ ਸੁਣਿਆ ਸੀਗਾ ਇਹ?
ਸਾਨੂੰ ਵੀ ਕਿਹਾ ਸੀ ਵੀਰ ਵੀ ਇਸ ਤਰ੍ਹਾਂ ਕਰਕੇ ਵੀ ਨਹੀਂ ਹੋ ਸਕਦਾ, ਵੀ ਆਪਾਂ ਚਾਰ ਵਾਲੀ ਤਾਂ ਕਾਮਯਾਬ ਹੋ ਸਕਦੀ ਆ, ਵੀ ਪਕਾਵੀਂ ਮੱਕੀ ਨਹੀਂ ਹੋ ਸਕਦੀ ਘੱਟ ਸਮੇਂ ਵਿੱਚ।
ਹਾਂਜੀ, ਹਾਂ
ਵੀ ਇਹ ਜ਼ਿਆਦਾਤਰ 110 15 ਦਿਨ ਵੀ ਆਪਾਂ ਝੋਨੇ ਤੋਂ ਲੇਟ ਹੁੰਦੇ ਹਾਂ।
ਠੀਕ ਹੈ। ਹਾਂ, ਅੱਗੇ ਜਾ ਕੇ ਝੋਨਾ ਲੇਟ ਹੋ ਜੂ, ਫਿਰ ਝੋਨੇ 'ਚ ਸਿੱਲ ਆਈ ਜਾਂਦੀ ਹੈ।
ਹਾਂ, ਅੱਗੇ ਜਾ ਕੇ ਝੋਨਾ ਲੇਟ ਹੁੰਦਾ, ਸੈੱਲ ਆਈ ਜਾਂਦੀ ਆ।
ਕਿਸਾਨ ਭਰਾਵੋ, ਜਿਹੜੇ ਵੀਰ ਸਾਈਲੇਜ ਪਾਉਂਦੇ ਆ, ਬਹੁਤ ਵੱਡੇ ਪੱਧਰ ਤੇ ਡੈਰੀ ਦਾ ਸਾਈਲੇਜ ਪਾਉਂਦੇ ਹੈਗੇ ਆ, ਉਹਨਾਂ ਨੂੰ ਵੀ 85 ਦਿਨ ਤਾਂ ਸਾਈਲੇਜ ਪਾਉਣ 'ਚ ਲੱਗ ਜਾਂਦੇ ਆ।
ਹਾਂਜੀ ਹਾਂਜੀ
ਪਰ ਅੱਜ ਦੇ ਸਮੇਂ ਦਾਣੇ ਦੀ ਡਿਮਾਂਡ ਆ, ਦਾਣੇ ਤੋਂ ਸ਼ਰਾਬ ਵਰਗਾ ਐਥਨੋਲ ਬਣਨ ਲੱਗ ਗਿਆ, ਜਿਹੜਾ ਤੁਹਾਡੀਆਂ ਡੀਜ਼ਲ ਪੈਟਰੋਲ ਦੀਆਂ ਗੱਡੀਆਂ ਵਿੱਚ ਮਿਕਸ ਹੁੰਦਾ ਹੈਗਾ। ਤੇ ਇਹ ਤਾਂ ਚਲੋ ਵੀਰੇ ਨੇ ਤਾਂ ਦਾਣਾ ਪੈਦਾ ਕਰਨਾ ਸੀਗਾ, ਦਾਣੇ ਨੂੰ ਅੱਗੇ ਮਾਰਕੀਟ ਵਿੱਚ ਵੇਚਣਾ ਹੈਗਾ, ਕਿਉਂਕਿ ਇਹਨਾਂ ਦੇ ਕੋਲ ਜਾਬਤਾ ਹੈਗਾ ਵੀ ਇਹ ਛੱਲੀਆਂ ਤੋੜ ਕੇ ਤੇ ਛੱਲੀਆਂ ਨੂੰ ਸੁਕਾ ਕੇ ਹੜੰਬੇ ਵਿੱਚ ਦੀ ਕੱਢ ਦੇਣਗੇ, ਦਾਣਾ ਹੱਥ ਆ ਜਾਊਗਾ। ਜੇ ਫਸਲ ਦੀ ਪੈਦਾਵਾਰ ਇਸ ਤਰੀਕੇ ਨਾਲ ਵਧੀਆ ਆਉਂਦੀ ਹੈਗੀ ਆ, ਟਾਂਡੇ ਵੀ ਉਦੋਂ ਬਾਅਦ ਕੰਮ ਲਏ ਜਾ ਸਕਦੇ।
ਹਾਂਜੀ
ਵੀਰੇ, ਬਿਜਾਈ ਕਦੋਂ ਤਰੀਕ ਦੀ ਆ?
ਜੀ, 20 ਅਪ੍ਰੈਲ ਦੀ।
ਠੀਕ ਹੈ, ਅੱਜ ਲਗਭਗ 3 ਮਹੀਨਿਆਂ ਦੀ ਹੋ ਗਈ ਹੈ।
3 ਮਹੀਨਿਆਂ ਦੀ ਹੋ ਗਈ ਜੀ।
ਠੀਕ ਹੈ, ਤੇ ਕਿੰਨੇ ਦਿਨ ਤੱਕ ਖੇਤ ਖਾਲੀ ਹੋ ਜੂ?
ਬਸ ਬਸ ਜੀ, 2 ਦਿਨਾਂ ਦੇ ਵਿੱਚ ਵਿੱਚ ਹੋ ਜੂ ਖਾਲੀ।
ਠੀਕ ਹੈ, ਲੇਬਰ ਲਾਈ ਹੋਈ ਹੈ ਛੱਲੀਆਂ ਤੜਾਉਣ ਵਾਸਤੇ, ਤੇ ਇਸ ਤੋਂ ਬਾਅਦ ਦਾ ਪ੍ਰੋਸੀਜਰ ਵੀ ਛੱਲੀਆਂ ਸੁਕਾਓਗੇ,
ਹਾਂ ਹਾਂਜੀ, 3 ਦਿਨ ਹੋ ਗਏ ਤੋੜੀ ਜਾਂਦੇ ਨੂੰ। ਹਾਂਜੀ, ਛੱਲੀਆਂ ਸੁਕਾਵਾਂਗੇ ਅਤੇ ਇਹ ਤੋਂ ਬਾਅਦ ਹੜੰਬੇ ਵਿੱਚ ਦੀ ਕਢਾ ਕੇ ਦਾਣਾ ਜੀ ਅੱਡ ਕਢਾਵਾਂ।
ਦਾਣਾ ਅੱਡ ਨਿਕਲੇਗਾ।
ਹਾਂਜੀ
ਕਿਸਾਨ ਭਰਾਵੋ, ਜਿਹੜੇ ਮੇਨ ਕਰੈਕਟਰ ਹੁੰਦੇ ਆ ਕਿਸੇ ਵੈਰਾਈਟੀ ਦੇ, ਮੈਂ ਤੁਹਾਨੂੰ ਕਲਿੱਪਾਂ ਦਿਖਾ ਰਿਹਾ ਹੈਗਾ। ਇਹਦੀ ਸਟੈਂਡੇਬਿਲਿਟੀ ਚੈੱਕ ਕਰ ਸਕਦੇ ਹੋ, ਗ੍ਰਿਪਿੰਗ ਚੈੱਕ ਕਰ ਸਕਦੇ ਹੋ, ਥੱਲੇ ਤੋਂ ਲੈ ਕੇ ਉੱਪਰ ਤੱਕ ਟਾਂਡੇ ਦੀ ਮੋਟਾਈ ਚੈੱਕ ਕਰ ਸਕਦੇ ਹੈਗੇ ਹੋ। ਜਿਹੜੀ ਛੱਲੀ ਹੈਗੀ ਉਹ ਵੀ ਕੋਈ ਜ਼ਿਆਦਾ ਉੱਚੀ ਨਹੀਂ ਆਉਂਦੀ, ਤੇ ਜਿਹੜੀ ਵੈਰਾਈਟੀ ਹੈਗੀ ਆ ਉਸ ਦੇ ਲਗਭਗ 50% ਪੋਰਸ਼ਨ ਦੇ ਵਿੱਚ ਹੀ ਇਹਦੀ ਛੱਲੀ ਆਉਂਦੀ ਹੈਗੀ ਆ। ਤੇ ਬਾਈ ਜੀ, ਫਸਲ ਦੇ ਵਿੱਚ ਛੱਲੀਆਂ ਖਾਲੀ ਰਹਿਣ ਦੀ ਸਮੱਸਿਆ ਤਾਂ ਨਹੀਂ ਆਈ?
ਨਾ ਜੀ ਵੀਰੇ, ਇੱਕ ਵੀ ਨਹੀਂ, ਜਿਹੜੀ ਮਰਜ਼ੀ ਤੋੜ ਲਓ ਜਾ ਕੇ, ਸਾਰੀਆਂ ਫੁੱਲ ਆ ਜੀ, 600 ਪਲੱਸ ਦਾਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਕਿਸਾਨ ਭਰਾਵੋ, ਇਹ ਚੀਜ਼ ਮੇਨ ਹੁੰਦੀ ਆ, ਕਿਉਂਕਿ ਕੋਈ ਵੀ ਚੀਜ਼ ਪਹਿਲੇ ਟਰਾਇਲ ਦੇ ਵਿੱਚ ਫੇਲ ਪਾਸ ਜਲਦੀ ਹੋ ਸਕਦੀ ਹੈ, ਪਰ ਜਦੋਂ ਵੱਡੇ ਪੱਧਰ ਤੇ ਉਹ ਪਰਖੀ ਜਾਂਦੀ ਹੈਗੀ ਆ, ਫਿਰ ਉਹ 'ਤੇ ਮੋਹਰ ਲੱਗ ਜਾਂਦੀ ਹੈ ਡੀਲਰਾਂ ਦੀ, ਕਿਸਾਨਾਂ ਦੀ, ਫਿਰ ਉਹ ਆਮ ਲੋਕਾਂ ਦੀ ਵਾਰਤਾਲਾਪ ਦੇ ਵਿੱਚ ਚੀਜ਼ ਆ ਜਾਂਦੀ ਹੈਗੀ ਆ। ਫਿਰ ਉਸ ਨੂੰ ਆਪਾਂ ਹੋਰ ਸੁਨੱਖਾ ਕਰ ਸਕਦੇ ਹਾਂ ਵੀ ਇਸ ਨੂੰ ਆਪਾਂ ਕਿਸ ਤਰੀਕੇ ਨਾਲ ਪਾਲਣਾ ਹੈਗਾ। ਮੋਸਟਲੀ ਦੇਖਿਆ ਜਾਂਦਾ ਸ਼ੁਰੂ 'ਚ ਮੱਕੀ ਗਰੋਥ ਨਹੀਂ ਕਰਦੀ ਹੈਗੀ ਜਾਂ ਜਰਮੀਨੇਸ਼ਨ ਘੱਟ ਹੁੰਦੀ।
ਹਾਂਜੀ।
ਇਹਦਾ ਬੀਜ ਕਿੰਨਾ ਵਰਤਿਆ ਗਿਆ ਪ੍ਰਤੀ ਏਕੜ?
ਇਹਦਾ ਜੀ ਕਿੱਲੇ ਦਾ 8 ਕਿੱਲੋ।
ਠੀਕ, ਮਤਲਬ ਆਮ ਜਿੰਨਾ ਪੈਂਦਾ ਹੈਗਾ।
ਹਾਂਜੀ, ਆਮ ਜਿੰਨਾ ਜੀ।
ਤੇ
ਅਤੇ ਇੱਕ ਇੱਕ ਗੱਟਾ DAP ਦਾ ਅਤੇ ਸੁਪਰ ਦਾ ਜੀ ਗੱਟਾ ਗੱਟਾ, ਅਤੇ ਕੁੱਲ 3 ਕੁ ਗੱਟੇ ਯੂਰੀਆ ਦੇ ਪਏ ਆ, 3 ਕਿਲੋ, 2.25 ਕਿਲੋ, ਜਿਹੋ ਜਿਹਾ ਆਪਣਾ 45 ਕਿਲੋ ਦਾ ਗੱਟਾ ਹੋ ਗਿਆ, 50 ਕਿਲੋ ਦਾ, ਬਸ 3 ਕੁ ਗੱਟੇ ਨੋਰਮਲੀ ਪਏ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿਸਾਨ ਭਰਾਵੋ, ਨਾਰਮਲ ਟਰੀਟਮੈਂਟ ਦੇ ਨਾਲ ਜੇ ਤੀਜੀ ਫਸਲ ਖੇਤ 'ਚ ਤੁਸੀਂ ਐਡ ਕਰ ਰਹੇ ਹੈਗੇ ਹੋ ਤੇ ਜਿਸ ਪਰਪਸ ਦੀ, ਕਿਉਂਕਿ ਬਹੁਤ ਸਾਰੇ ਏਰੀਏ ਦੇ ਵਿੱਚ ਨਰਮਾ ਲੱਗਦਾ ਹੈਗਾ ਜਾਂ ਝੋਨਾ ਘੱਟ ਪੈਦਾਵਾਰ ਦਿੰਦਾ ਹੈਗਾ, ਮੱਕੀ ਨੂੰ ਗੌਰਮੈਂਟ ਵੀ ਸਪੋਰਟ ਕਰ ਰਹੀ ਹੈਗੀ ਆ, ਉਹਦੇ ਲਈ ਵੀ ਸਪੋਰਟਿਵ ਪ੍ਰਾਈਸ 7000 ਰੁਪਈਆ ਪੰਜਾਬ ਸਰਕਾਰ ਦੇ ਰਹੀ ਹੈਗੀ ਹੈ ਮਾਲਵੇ ਦੇ ਕੁਝ ਜ਼ਿਲ੍ਹਿਆਂ ਨੂੰ।
ਹਾਂਜੀ।
ਤੇ ਇਹ ਜਿਹੜੀ ਮੱਕੀ ਝੋਨੇ ਦਾ ਬਦਲ ਵੀ ਹੋ ਸਕਦਾ, ਮੱਕੀ ਤੋਂ ਬਾਅਦ ਵੀ ਮੱਕੀ ਲੱਗ ਸਕਦੀ ਹੈਗੀ ਆ, ਕਣਕ ਤੋਂ ਬਾਅਦ ਵੀ ਮੱਕੀ ਲੱਗ ਸਕਦੀ ਹੈ। ਮਤਲਬ ਮੱਕੀ ਦੇ ਕੁਝ ਦਿਨ ਚੰਗੇ ਚੱਲ ਰਹੇ ਹੈਗੇ ਆ। ਜਦੋਂ ਤੁਸੀਂ ਥੈਲੀਆਂ ਨੂੰ ਕਿਸਾਨ ਮੇਲਿਆਂ ਵਿੱਚ ਦੇਖਦੇ ਹੋ ਨਾ, ਉਦੋਂ ਅੰਦਾਜ਼ੇ ਨਹੀਂ ਲਾਏ ਜਾ ਸਕਦੇ। ਜਦੋਂ ਕਿਸੇ ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਹੋਏ ਆ ਇਸ ਸਮੇਂ?
ਆਪਾਂ ਜੀ ਕੋਠਾ ਗੁਰੂ ਕਾ ਜੀ, ਜ਼ਿਲ੍ਹਾ ਬਠਿੰਡਾ।
ਕੋਠਾ ਗੁਰੂ, ਬਠਿੰਡਾ ਜ਼ਿਲ੍ਹਾ ਦੇ ਪਿੰਡ ਕੋਠਾ ਗੁਰੂ ਕਾ ਆਪਾਂ ਵਿੱਚ ਖੜੇ ਹੋਏ ਆ।
ਹਾਂਜੀ।
ਵੀਰੇ ਨੇ ਆਪਣੀ ਸਾਰੀ ਫਸਲ ਦਿਖਾਤੀ, ਵਾਰਤਾਲਾਪ ਦੱਸਤੀ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਚੱਲ ਰਿਹਾ ਨੰਬਰ ਹੈਗਾ ਜਿਹੜਾ, ਉਹ ਇਸ ਵੈਰਾਈਟੀ ਨਾਲ ਜੁੜੀ ਹੋਈ ਕੋਈ ਵੀ ਡੀਲਰ ਲੈਵਲ ਜਾਂ ਫਾਰਮਰ ਲੈਵਲ ਦੀ ਤੁਸੀਂ ਕੁਐਰੀ ਰੱਖ ਸਕਦੇ ਹੈਗੇ ਹੋ।
ਕਿਸਾਨ ਵੀਰੋ, ਮੇਰਾ ਨਾਮ ਦਲਵੀਰ ਸਿੰਘ ਹੈ। ਮੈਂ foragen ਸੀਡ ਦੇ ਵਿੱਚ ਐਜ਼ ਏ ਜ਼ੋਨਲ ਮੈਨੇਜਰ ਕੰਮ ਕਰ ਰਿਹਾ ਔਰ ਅੱਜ ਅਸੀਂ ਪਿੰਡ ਕੋਠਾ ਗੁਰੂ ਕੇ ਆਏ ਹਾਂ, ਬਠਿੰਡਾ ਡਿਸਟ੍ਰਿਕਟ ਦੇ ਵਿੱਚ ਪੈਂਦਾ, ਜਿੱਥੇ ਕਿ ਆਪਣੀ ਮੱਕੀ master 1355 ਲੱਗੀ ਸੀਗੀ। ਠੀਕ ਹੈ, ਇਹਦੀ ਅਗਰ ਆਪਾਂ ਸੋਇੰਗ ਦੀ ਗੱਲ ਕਰੀਏ, ਸਹੀ ਜੋ ਢੁਕਵਾਂ ਸਮਾਂ ਹੈਗਾ ਉਹ ਪੂਰਾ ਫਰਵਰੀ ਮਹੀਨਾ ਔਰ 15 ਮਾਰਚ ਤੋਂ ਪਹਿਲਾਂ ਆਪਾਂ ਇਹਨੂੰ ਬਿਜਾਈ ਕਰ ਸਕਦੇ ਹਾਂ। ਲੇਕਿਨ ਇੱਥੇ ਕੁਝ ਆਪਣੇ ਅਗਰੈਸਿਵ ਫਾਰਮਰ ਹੈ, ਇਹਨਾਂ ਨੂੰ ਮਿਲਣ ਤੋਂ ਬਾਅਦ ਸਾਨੂੰ ਪਤਾ ਇਹ ਵੀ ਲੱਗਿਆ ਕਿ ਜਿਵੇਂ ਇਹਨਾਂ ਨੇ 20 ਅਪ੍ਰੈਲ ਦੀ ਸੋਇੰਗ ਕਰਕੇ ਇਹਦਾ ਰਿਜ਼ਲਟ ਸਾਨੂੰ ਦਿਖਾਇਆ। ਅੱਜ ਸਪੈਸ਼ਲ ਅਸੀਂ ਆਏ ਹਾਂ ਦੇਖਣ ਕਿ ਵਾਕਿਆ ਹੀ ਇਸ ਵਿੰਡੋ ਦੇ ਵਿੱਚ ਵੀ ਵੈਰਾਈਟੀ ਕਾਮਯਾਬ ਹੈ। ਤੇ ਤੁਸੀਂ ਦੇਖ ਸਕਦੇ ਹੋ, ਪ੍ਰਣਾਮ ਨੂੰ ਪ੍ਰਤੱਖ ਦੀ ਲੋੜ ਨਹੀਂ ਹੁੰਦੀ, ਖੇਤ ਆਪਣੇ ਸਾਹਮਣੇ ਹੈ ਸਾਰੀਆਂ। ਅਸੀਂ ਤੁਹਾਨੂੰ ਇਹਦੀਆਂ ਵੀਡੀਓ ਕਲਿੱਪਾਂ ਔਰ ਇਹਦੇ ਜਿੰਨੇ ਪਲਾਂਟ ਦੇ ਕਰੈਕਟਰ ਅਸੀਂ ਤੁਹਾਨੂੰ ਦਿਖਾਵਾਂਗੇ।
ਇਸ ਕਿਸਮ ਦੀ ਸੁੱਕੀ ਦੀ ਤੇ ਗਿੱਲੀ ਦੀ ਪੈਦਾਵਾਰ ਐਵਰੇਜ ਕਿੰਨੀ ਆਉਂਦੀ ਹੈ?
ਓਵਰਆਲ ਦੇਖੀਏ ਤੇ ਟੋਟਲ ਪੰਜਾਬ ਦੀ 58 ਤੋਂ 64 ਕੁਇੰਟਲ ਸਾਡੇ ਕੋਲੇ ਗਿੱਲੀ ਮੱਕੀ ਦਾ ਜਿਹੜਾ weight ਆਇਆ ਹੋਇਆ। ਜਿਹੜੀ ਸੁੱਕੀ ਮੱਕੀ ਦੀ ਗੱਲ ਕਰੀਏ, 39 ਤੋਂ 42 ਕੁਇੰਟਲ ਆਪਣੇ ਕੋਲੇ ਸੁੱਕੀ ਨਿਕਲੀ ਹੈ।
ਠੀਕ ਹੈ ਜੀ। ਜੇ ਇਸੇ ਹੀ ਮੱਕੀ ਨੂੰ ਆਪਾਂ ਛੱਲੀਆਂ ਤੁੜਾਉਣ ਦੇ ਲਈ ਕੋਈ ਫਾਰਮਰ ਬਿਜਾਈ ਕਰਦਾ ਹੈ ਤਾਂ ਇਹ ਕਿੰਨੇ ਦਿਨਾਂ ਵਿੱਚ ਖੇਤ ਖਾਲੀ ਕਰ ਸਕਦੀ ਹੈ?
ਦੇਖੋ, ਛੱਲੀ ਤੋੜਨੀ ਹੈ ਤੇ 90 ਦਿਨਾਂ ਵਿੱਚ ਪੂਰੀ ਤਿਆਰ ਹੈ ਜੀ। ਛੱਲੀ ਤੋੜਨ ਵਾਸਤੇ ਬੈਸਟ ਹੈ, 90 ਦਿਨਾਂ ਵਿੱਚ ਤਿਆਰ ਹੈ। ਅਗਰ ਤੁਸੀਂ ਮਸ਼ੀਨੀ ਕਟਿੰਗ ਕਰਾਉਣੀ ਹੈ, ਮਸ਼ੀਨ ਨਾਲ ਵੱਢਣੀ ਆਪਾਂ ਨੇ, ਤੇ ਉਹਦੇ ਵਾਸਤੇ 110 ਤੋਂ 12 ਦਿਨ ਲੈਂਦੀ ਹੈ।
ਜੀ।
ਪਰ ਮੌਸਮ ਅਗਰ ਬਾਰਿਸ਼ਾਂ ਦਾ ਥੋੜਾ 1-2 ਦਿਨ ਉੱਪਰ ਹੋ ਸਕਦੇ ਆ, ਬਟ ਕੀ ਹੈ ਜਿਹੜੀ ਇਹਦੀ ਸਹੀ ਟਾਈਮ ਹੈ 110 ਤੋਂ 12 ਦਿਨ ਲੈਂਦੀ ਹੈ ਟੋਟਲ।
ਬਹੁਤ ਸਾਰੀਆਂ ਮੱਕੀਆਂ ਗਰਮੀ ਦੇ ਪ੍ਰਤੀ ਸਹਿਣਸ਼ੀਲ ਨਹੀਂ ਹੁੰਦੀਆਂ, ਵੱਧ ਰਹੇ ਤਾਪਮਾਨ ਦਾ ਕੀ ਇਹ ਟਾਕਰਾ ਕਰਦੀ ਹੈ?
ਬਿਲਕੁਲ ਜੀ, ਬਹੁਤ ਵਧੀਆ ਟਾਕਰਾ ਕਰਦੀ ਹੈ। ਔਰ ਦੇਖੋ ਕਿੰਨੀ ਗਰਮੀ ਹੋਣ ਦੇ ਬਾਵਜੂਦ ਵੀ ਅੱਜ ਇਹਦੀ ਜਿਹੜੇ ਦਾਣੇ ਆ ਪੂਰੇ ਭਰੇ ਹੋਏ ਆ, ਔਰ ਅਪ੍ਰੈਲ ਦੀ ਸਹੀ 'ਚ ਤੁਸੀਂ ਦੇਖ ਲਓ ਸਰ।
ਜੀ, ਹੋਰ ਕਿਆ ਸਵਾਲ ਰਹਿ ਗਿਆ?
ਸਵਾਲ ਇੱਕ ਡਿੱਗਣ ਦੇ ਪ੍ਰਤੀ।
ਹਾਂ, ਬਹੁਤ ਸਾਰੀਆਂ ਕਿਸਮਾਂ ਪਕਾ ਦੇ ਸਮੇਂ ਬਹੁਤ ਜ਼ਿਆਦਾ ਵਜ਼ਨ ਲੈਂਦੀਆਂ ਹੈਗੀਆਂ ਜਾਂ ਉਹਨਾਂ ਦੀ ਗਰਾਊਂਡ ਗ੍ਰਿਪੇਬਿਲਿਟੀ ਘੱਟ ਹੁੰਦੀ ਹੈਗੀ ਆ, ਵੱਢਣ ਤੋਂ ਪਹਿਲਾਂ ਹੀ ਉਹ ਕਿਸੇ ਤੂਫਾਨ ਦਾ ਸ਼ਿਕਾਰ ਹੋ ਜਾਂਦੀਆਂ, ਡਿੱਗ ਜਾਂਦੀਆਂ।
ਜੀ। ਜੀ।
ਉਹਨਾਂ ਦੀ ਸਟੈਂਡੇਬਿਲਿਟੀ ਪੂਅਰ ਹੋਣ ਕਰਕੇ ਵੀ ਅਗਲੀ ਵਾਰ ਫਾਰਮਰ ਨਹੀਂ ਲਾਉਂਦੇ।
ਜੀ।
ਇਸ ਕਿਸਮ ਦੀ ਸਟੈਂਡੇਬਿਲਿਟੀ ਕਿਸ ਤਰੀਕੇ ਦੀ ਹੈ?
ਦੇਖੋ ਜੀ, ਪਹਿਲੇ ਨੰਬਰ ਤੇ ਇਹਦਾ ਪੰਜਾ ਬਹੁਤ ਮਜ਼ਬੂਤ ਹੈ ਜੀ। ਇਸ ਸਾਲ ਕੁਦਰਤੀ ਆਫਤਾਂ ਬਹੁਤ ਆਈਆਂ, ਬਾਰਿਸ਼ਾਂ ਬਹੁਤ ਹੋਈਆਂ, ਲੇਕਿਨ ਉਸ ਦੇ ਬਾਵਜੂਦ ਵੀ ਅੱਜ ਇੱਕ ਵੀ ਸਾਡਾ ਪੌਦਾ ਡਿੱਗਿਆ ਨਹੀਂ ਹੈ ਔਰ ਛੱਲੀ ਦੇ ਦਾਣੇ ਪੂਰੇ ਭਰੇ ਆ, ਕੋਈ ਨੁਕਸਾਨ ਨਹੀਂ ਹੋਇਆ। ਤੁਹਾਡੇ ਖੇਤ ਤੁਹਾਡੇ ਸਾਹਮਣੇ ਹੈ। ਇਹ ਦੇਖੋ, ਜਿਹੜੇ ਆਲੂਆਂ ਵਾਲੇ ਵਾਹਣ ਵਾਸਤੇ ਬੈਸਟ ਹੈ। ਅਗਰ ਤੁਸੀਂ ਕਣਕ ਵੱਢ ਕੇ ਮੱਕੀ ਲਾਉਣੇ ਹੋ ਤੇ ਉਹਦੇ ਵਾਸਤੇ ਬਹੁਤ ਬੈਸਟ ਹੈ। ਮੇਰਾ ਕਿਸਾਨ ਵੀਰਾਂ ਨੂੰ ਇਹੀ ਮੈਸੇਜ ਹੈ ਕਿ ਜੇ ਤੁਸੀਂ ਤਿੰਨ ਫਸਲਾਂ ਲੈਣੀਆਂ ਨੇ ਤੇ ਆਪਾਂ ਛੱਲੀ ਵੀ ਤੋੜ ਕੇ ਤੀਜੀ ਫਸਲ ਵੀ ਲੈ ਸਕਦੇ ਹਾਂ। ਉਹਦੇ ਵਾਸਤੇ ਅਸੀਂ ਤੁਹਾਨੂੰ ਅੱਜ ਇਹ ਫੀਲਡ ਦਿਖਾਇਆ। ਸੋ ਕਿਸਾਨ ਵੀਰੋ, ਬਹੁਤ ਵਧੀਆ ਫੀਲਡ ਸੀ ਆਪਣਾ, ਬਹੁਤ ਵਧੀਆ ਖੇਤ ਆ। master1355 ਇੱਕ ਬਹੁਤ ਵਧੀਆ ਕ੍ਰਾਂਤੀਕਾਰੀ ਸੀਡ ਹੈ, ਕ੍ਰਾਂਤੀਕਾਰੀ ਕੰਪਨੀ। ਆਉਣ ਵਾਲੇ ਸਮੇਂ 'ਚ ਇਹ ਆਪਾਂ ਨੂੰ ਆਪਣੀ ਪੈਦਾਵਾਰ ਨੂੰ ਵਧਾਊ। ਬਹੁਤ ਬਹੁਤ ਧੰਨਵਾਦ।